ਪੰਜ ਸੌ ਦੇ ਪੰਜ ਦੇ ਦੇਣੇ ਵੀਰੇ, ਇੱਕ ਸੌ ਦਸ ਰੁਪਏ ਦਾ ਸ਼ਾਲ।
ਠੀਕ ਹੈ ਜੀ।
ਸਮਝ ਲਓ ਲੁਧਿਆਣੇ ਦੀ ਉਹ ਦੁਕਾਨ ਹੈ ਜਿੱਥੇ ਜਿਹੜਾ ਬਰੇਲੀ ਦਾ ਹੈਂਡ ਵਰਕ ਬਰੇਲੀ ਨਾਲੋਂ ਸਸਤਾ ਮਿਲਦਾ ਵੀਰੇ। ਦੀਦੀ, ਕਿੱਥੋਂ ਆਏ ਹੋ ਤੁਸੀਂ?
ਅਹ ਭਾਜੀ, ਅਸੀਂ ਤਰਨ ਤਾਰਨ ਤੇ ਨਾਲ ਮੇਰੇ ਸਿਸਟਰ ਚੰਡੀਗੜ੍ਹ ਤੋਂ ਆਏ ਹੋਏ ਆ।
ਚੰਡੀਗੜ੍ਹ।
ਅਸੀਂ ਚੰਡੀਗੜ੍ਹ ਵਾਸਤੇ ਕੱਪੜਾ ਲੈ ਰਹੇ ਹਾਂ।
ਮਤਲਬ ਲੋਕੀ ਕਮੈਂਟ ਕਰ ਰਹੇ ਸਾਡੇ ਉਹਦੇ ਵਿੱਚ ਕਿ ਹਾਂ ਯਾਰ ਵੀ ਇਹ ਬਜਾਜ ਕਾਰਡ ਤੇ ਕੱਪੜਾ ਨਹੀਂ ਹੋ ਸਕਦਾ, ਇਲੈਕਟ੍ਰੋਨਿਕ ਦਾ ਹੋ ਸਕਦਾ, ਵੀ ਲੋਕੀ ਝੂਠ ਬੋਲ ਰਹੇ ਆ।
ਨਹੀਂ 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 ਬਹੁਤ ਵਧੀਆ ਸਕੀਮ ਹੈ ਕਿ ਈ ਐਮ I ਦੇ ਉੱਤੇ ਕੱਪੜਾ ਮਿਲਣ ਦਿਆ। ਮੈਂ ਵੀ ਅਚਾਨਕ ਸਕਰੋਲ ਕੀਤਾ ਤੇ ਜਦੋਂ ਮੈਂ ਦੇਖਿਆ, ਮੈਂ ਖੁਦ ਹੈਰਾਨ ਰਹਿ ਗਈ। ਮੈਨੂੰ ਬਹੁਤ ਵਧੀਆ ਲੱਗਾ ਕਿ ਆਪਣੇ ਕੋਲੋਂ ਬਿਨਾਂ ਕੈਸ਼ ਦਿੱਤੇ ਚੀਜ਼ ਆ ਰਹੀ, ਉਹ ਵੀ ਕੱਪੜੇ ਵਰਗੀ।
ਸੱਤ ਸੌ ਪਚਾਨਵੇਂ ਰੁਪਏ ਚ ਇਹੋ ਜਿਹੇ ਕੱਪੜੇ ਮਿਲ ਸਕਦੇ। ਦੇਖੋ, ਕੱਪੜਾ ਹੱਥ ਲਾਓ।
ਲਓ ਜੀ, ਬਹੁਤ ਸੌਫਟ ਕੱਪੜਾ ਹੈ ਤੇ ਗੁੱਡ ਕੁਆਲਿਟੀ ਦਾ ਸਟੱਫ ਹੈ।
ਹਾਂ, ਸੱਤ ਸੌ ਪਚਾਨਵੇਂ ਵੀਰੇ। ਮੈਂ ਕਹਿੰਦਾ ਦੁਪੱਟਾ ਮਲਾਈ ਨਾਲੋਂ ਵੱਧ ਮੁਲਾਇਮ ਹੋਊਗਾ, ਰੇਮ ਦੁਪੱਟਾ ਜੀ, ਸੱਤ ਸੌ ਪਚਾਨਵੇਂ ਓਨਲੀ।
ਲਓ ਜੀ,
ਕਲਰ ਚਾਰਟ ਬਹੁਤ ਸੋਹਣੇ ਆ, ਚੀਜ਼ਾਂ ਐਕਸਟਰਾ ਆਰਡੀਨਰੀ ਆਪਣੇ ਕੋਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਸ਼ਹਿਰ ਲੁਧਿਆਣੇ। ਸ਼ਹਿਰ ਲੁਧਿਆਣੇ ਦੀ ਇੱਕ ਆਪਾਂ ਤੁਹਾਨੂੰ ਸੂਟਾਂ ਦੀ ਐਵੇਂ ਦੀ ਦੁਕਾਨ ਦਿਖਾਵਾਂਗੇ ਜਿੱਥੋਂ ਤੁਸੀਂ ਸੂਟ ਕਿਸ਼ਤਾਂ ਤੇ ਖਰੀਦ ਸਕਦੇ ਹੋ। ਤੇ ਆਪਾਂ ਇਲੈਕਟ੍ਰੋਨਿਕ ਦੀਆਂ ਚੀਜ਼ਾਂ ਜਾਂ ਗੱਡੀਆਂ ਕਾਰਾਂ ਕਿਸ਼ਤਾਂ ਤੇ ਸੁਣੀਆਂ ਸੀਗੀਆਂ, ਪਰ ਹੁਣ ਤੁਸੀਂ ਕੱਪੜਾ ਵੀ ਕਿਸ਼ਤਾਂ ਤੇ ਖਰੀਦ ਸਕਦੇ ਹੋ। ਇੱਧਰ ਪਿੱਛੇ ਇਹ ਜੇ ਐਮ ਡੀ ਮਾਲ ਹੈ, ਇਹ ਜੇ ਐਮ ਡੀ ਮਾਲ ਦੇ ਵਿੱਚ ਸ਼ਾਪ ਹੈ ਮਿਸ਼ਾ ਟੈਕਸ ਫੈਬ। ਤੇ ਚੱਲਦੇ ਹਾਂ ਇਹਨਾਂ ਦੀ ਸ਼ਾਪ ਦੇ ਅੰਦਰ, ਆਪਾਂ ਸਾਰੀ ਇਹਨਾਂ ਦੀ ਕਲੈਕਸ਼ਨ ਤੁਹਾਨੂੰ ਦਿਖਾਉਂਦੇ ਹਾਂ ਅਤੇ ਸਾਰਾ ਪ੍ਰੋਸੈਸ ਦੱਸਾਂਗੇ ਵੀ ਕਿਸ ਤਰ੍ਹਾਂ ਤੁਸੀਂ ਕਿਸ਼ਤਾਂ ਤੇ ਕੱਪੜਾ ਜਿਹੜਾ ਉਹ ਖਰੀਦ ਸਕਦੇ ਹੋ। ਸਾਹਮਣੇ ਹੈ ਜੇ ਐਮ ਡੀ ਮਾਲ, ਇਸ ਜੇ ਐਮ ਡੀ ਮਾਲ ਦੇ ਵਿੱਚ ਇਹਨਾਂ ਦੀ ਸ਼ਾਪ ਹੈ ਤੇ ਨੇੜੇ ਰੇਲਵੇ ਸਟੇਸ਼ਨ, ਇੱਧਰ ਨੇੜੇ ਜਿਹੜਾ ਉਹ ਲੁਧਿਆਣੇ ਸ਼ਹਿਰ ਦਾ ਰੇਲਵੇ ਸਟੇਸ਼ਨ ਹੈ। ਬਾਕੀ ਇਹਨਾਂ ਦੇ ਕੰਟੈਕਟ ਨੰਬਰ ਆਪਾਂ ਸਾਰੇ ਸਕਰੀਨ ਤੇ ਤੁਹਾਨੂੰ ਦੱਸ ਦਾਂਗੇ। ਤੇ ਵੱਡੀ ਗੱਲ ਆ ਵੀ ਤੁਸੀਂ ਕਿਸ਼ਤਾਂ ਤੇ ਕੱਪੜਾ ਜਿਹੜਾ ਉਹ ਖਰੀਦ ਸਕਦੇ ਹੋ, ਇਲੈਕਟ੍ਰੋਨਿਕ ਦੇ ਸਮਾਨ ਜਾਂ ਹੋਰ ਗੱਡੀਆਂ ਕਾਰਾਂ ਜਿਵੇਂ ਕਿਸ਼ਤਾਂ ਤੇ ਖਰੀਦਦੇ ਹੋ, ਬਜਾਜ ਕਾਰਡ ਤੇ ਤੁਸੀਂ ਜਿਹੜਾ ਉਹ ਕੱਪੜਾ ਹੁਣ ਖਰੀਦ ਸਕਦੇ ਹੋ ਬਹੁਤ ਸਹੀ ਰੇਟਾਂ ਤੇ। ਵਿਆਹ ਸ਼ਾਦੀਆਂ ਵਾਸਤੇ ਜਾਂ ਤੁਸੀਂ ਆਪਣੀ ਨਵਾਂ ਕੰਮ ਸ਼ੁਰੂ ਕਰਨਾ ਆਪਣੀ ਦੁਕਾਨ ਵਾਸਤੇ ਹੈ ਨਾ, ਕੱਪੜਾ ਤੁਸੀਂ ਜਿਹੜਾ ਉਹ ਲੈ ਕੇ ਜਾ ਸਕਦੇ ਹੋ। ਤੇ ਇਹ ਜਿਹੜਾ ਉਹ ਜੇ ਐਮ ਡੀ ਮਾਲ ਐਂਟਰ ਹੁੰਦੇ ਸਾਰੇ ਇਹਨਾਂ ਦੀ ਸ਼ਾਪ ਹੈ, ਪਹਿਲੀ ਉਹ ਸ਼ਾਪ ਹੈ। ਤੇ ਇੱਥੇ ਇਹਨਾਂ ਨੇ ਬੋਰਡ ਜਿਹੜਾ ਉਹ ਲਾਇਆ ਹੋਇਆ Misha Tex Fab, Misha Tex Fab ਇਹਨਾਂ ਦੀ ਸ਼ਾਪ ਆ। ਪ੍ਰੋਪਰ ਐਡਰੈਸ ਸਾਰਾ ਆਪਾਂ ਦੱਸਿਆ ਹੀ ਆ ਤੇ ਫੋਨ ਨੰਬਰ ਇਹਨਾਂ ਦੇ ਆਪਾਂ ਵੀਡੀਓ ਦੇ ਵਿੱਚ ਦੇ ਦਾਂਗੇ। ਤੇ ਚੱਲਦੇ ਹਾਂ ਸ਼ਾਪ ਦੇ ਅੰਦਰ, ਸਾਰੀ ਕਲੈਕਸ਼ਨ ਤੁਹਾਨੂੰ ਇਹਨਾਂ ਦੀ ਆਪਾਂ ਜਿਹੜੀ ਉਹ ਦਿਖਾ ਦਿੰਦੇ ਹਾਂ ਮਿਸ਼ਾ ਟੈਕਸ ਫੈਬ ਵਾਲਿਆਂ ਦੀ। ਹਾਂਜੀ, ਅੱਜ ਆਪਾਂ ਦੁਬਾਰਾ ਪਹੁੰਚੇ ਹਾਂ ਮਿਸ਼ਾ ਟੈਕਸ ਫੈਬ ਲੁਧਿਆਣਾ। ਬਹੁਤ ਤੁਹਾਡੀ ਡਿਮਾਂਡ ਆ ਰਹੀ ਸੀ, ਪਿਛਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ।
ਬੜਾ ਪਿਆਰ ਦਿੱਤਾ ਜੀ, ਬੜਾ ਹੀ ਪਿਆਰ ਦਿੱਤਾ। ਤੁਹਾਡੇ ਕਹਿਣ ਤੋਂ ਪਹਿਲਾਂ ਮੈਂ ਦੱਸ ਦਿੰਦਾ ਵੀ ਪਿਆਰ ਇੰਨਾ ਦਿੱਤਾ ਵੀ ਬਹੁਤ ਪਰਮਾਤਮਾ ਦਾ ਸ਼ੁਕਰ ਹੈ, ਤੁਹਾਡਾ ਵੀ ਸਾਰਿਆਂ ਦਾ ਸ਼ੁਕਰ ਹੈ। ਮੈਂ ਕਹਿੰਦਾ ਜਿੰਨੇ ਲੋਕਾਂ ਦੇ ਵਿਊਜ਼ ਨਹੀਂ ਆਉਂਦੇ, ਉਨੇ ਕੁ ਤਾਂ ਸਾਡੇ ਲਾਈਕ ਆ ਗਏ ਇੰਸਟਾਗ੍ਰਾਮ ਤੇ।
ਹਾਂਜੀ,
ਤੇ ਅੱਜ ਵੀਰੇ ਉਹੀ ਮਤਲਬ ਸਮਝ ਲਓ ਮੋਟੀਵੇਸ਼ਨ ਕਹਿ ਲਓ, ਕਿਵੇਂ ਕਹਿ ਲਓ, ਅੱਜ ਸ਼ਾਲ ਲੈ ਕੇ ਆਏ ਆ ਤੁਹਾਡੇ ਲਈ, ਜਿਹੜਾ ਮਤਲਬ ਤੁਸੀਂ ਮਾਰਕੀਟ 'ਚੋਂ ਦੇਖਦੇ ਹੋ ਢਾਈ ਢਾਈ ਸੌ ਦੀ ਰੇਂਜ 'ਚ, ਦੋ ਸੌ ਢਾਈ ਸੌ ਤੇ ਢਾਈ ਸੌ ਦੇ ਪੰਜ ਦੇ ਦੇਣੇ ਅੱਜ ਇਸੇ ਖੁਸ਼ੀ 'ਚ।
ਠੀਕ ਹੈ ਵੀਰੇ। ਹਾਂਜੀ, ਠੀਕ ਹੈ ਜੀ, ਢਾਈ ਸੌ ਦੇ ਪੰਜ।
ਉਣੰਜਾ ਰੁਪਏ ਦੀ ਰੇਂਜ 'ਚ ਆ ਬਾਈ, ਠੀਕ ਹੈ ਨਾ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਜਿਵੇਂ ਆਹ ਸ਼ਾਲ ਮਿਲ ਰਿਹਾ ਮਾਰਕੀਟ 'ਚ ਚਾਰ ਪੰਜ ਸੌ ਦੀ ਰੇਂਜ ਦਾ ਵੀਰੇ, ਚੈੱਕ ਕਰੋ ਕੁਆਲਿਟੀ, ਤੁਹਾਨੂੰ ਵੀ ਪਤਾ ਲੱਗੇ ਵੀ ਹਾਂ ਯਾਰ ਵਾਕਈ ਚੀਜ਼ ਹੈ।
ਪੰਜ ਸੌ ਦੀ ਰੇਂਜ 'ਚ ਮਾਰਕੀਟ 'ਚ ਵਿਕਦਾ। ਇਹ ਵੀ ਹੁਣ ਜਿਵੇਂ Sukh Punjabi Vlogs ਕਹਿ ਲਓ ਵੀ ਸਾਡੀ ਕੋਲੈਬੋਰੇਸ਼ਨ ਵਧੀਆ ਚੱਲ ਰਹੀ ਹੈ, ਪੰਜ ਸੌ ਦੇ ਪੰਜ ਦੇ ਦੇਣੇ ਵੀਰੇ, ਇੱਕ ਸੌ ਦਸ ਰੁਪਏ ਦਾ ਸ਼ਾਲ, ਇੱਕ ਸੌ ਦਸ ਰੁਪਏ ਦੀ ਰੇਂਜ 'ਚ।
ਠੀਕ ਹੈ ਜੀ। ਠੀਕ ਹੈ ਵੀਰੇ। ਹਾਂਜੀ।
ਤੇ ਆਹ ਚੀਜ਼ਾਂ ਜਿਹੜੀ ਪੰਜ ਛੇ ਸੌ ਦੀ ਰੇਂਜ 'ਚ ਫੁੰਮਨ ਆਮ ਵਿਕ ਰਿਹਾ, ਇਹ ਪੰਜ ਸੌ ਦੇ ਵੀਰੇ ਚਾਰ ਦੇ ਦੇਣੇ ਅੱਜ। ਮਤਲਬ ਮਿਲਣਗੇ, ਥੋੜਾ ਲਿਮਟਿਡ ਟਾਈਮ ਹੈ, ਜਦੋਂ ਵੀਡੀਓ ਦੇਖਦੇ ਹੋ ਉਦੋਂ ਹੀ ਤੇਜ਼ੀ ਦਿਖਾਓ।
ਹਾਂਜੀ। ਹਾਂਜੀ।
ਇਹਦੇ ਵਿੱਚ ਸਾਰਿਆਂ 'ਚ ਸੁੱਖ ਭਾਜੀ ਵੀ ਘੱਟੋ ਘੱਟ ਪੱਚੀ ਤੋਂ ਪੰਜਾਹ ਡਿਜ਼ਾਈਨ ਹੈ, ਤੇ ਕੁਆਂਟੀਟੀ ਤਾਂ ਮੈਂ ਤੁਹਾਨੂੰ ਪਤਾ ਹੀ ਆ ਆਪਣੀ ਕਿਵੇਂ ਹੈ, ਤੇ ਗਾਹਕਾਂ ਦਾ ਰਸ਼ ਪੂਰਾ।
ਹਾਂਜੀ।
ਪਰ ਵੀਡੀਓ ਹੁਣ ਤੁਹਾਡੇ ਸਾਰਿਆਂ ਲਈ ਪਾਣੀ ਓ ਪਾਣੀ ਹੈ ਤੇ ਬੈਨੀਫਿਟ ਕਰਨਾ ਹੀ ਕਰਨਾ। ਕੁਛ ਇਦਾਂ ਦੀਆਂ ਚੀਜ਼ਾਂ ਵੀਰੇ ਪਿਓਰ ਗਰਮ ਚ ਨਾਲ ਪਿਓਰ ਦੇ ਦੁਪੱਟੇ ਸਵਾ ਦੋ ਸੌ ਰੁਪਏ ਦੀ ਰੇਂਜ ਦੇ ਵਿੱਚ ਸ਼ੁਰੂ ਕਰਾਂਗੇ ਅੱਜ।
ਠੀਕ ਹੈ ਵੀਰੇ।
ਸ਼ੁਰੂਆਤੀ ਰੇਂਜ ਆ, ਬਹੁਤ ਜ਼ਿਆਦਾ ਫਾਇਦੇ ਨਾਲ ਆ, ਸਾਰੀ ਰੇਂਜ ਸਿਲੈਕਟਡ ਰੇਂਜ ਹੈ।
ਹਾਂਜੀ। ਹਾਂਜੀ।
ਬਾਕੀ ਜਿਹੜੇ ਵਿਜ਼ਿਟ ਕਰਨਗੇ ਉਹਨਾਂ ਦੀ ਲਾਟਰੀ ਆ, ਮੈਂ ਬਾਰ-ਬਾਰ ਕਹਿਣਾ ਵਿਜ਼ਿਟ ਕਰੋ ਜਲਦੀ ਤੋਂ ਪਹਿਲਾਂ। ਫੈਂਸੀ ਵੀ ਹੈ, ਮੋਟਾ ਵੀ ਹੈ, ਲਖਨਊ ਵੀ ਹੈ, ਬਰੇਲੀ ਵੀ ਹੈ, ਲੁਧਿਆਣਾ ਵੀ ਹੈ, ਸੂਰਤ ਵੀ ਹੈ, ਅਹਿਮਦਾਬਾਦ ਵੀ, ਸਾਰਾ ਇੱਕੋ ਦੁਕਾਨ ਦੇ ਵਿੱਚ ਤੁਹਾਨੂੰ ਮਿਲਣਾ। ਇਦਾਂ ਦੀ ਚੀਜ਼ਾਂ ਸ਼ਹਿਰ ਘੁੰਮ ਲਿਓ, ਕਿਤੇ ਨਹੀਂ ਮਿਲਣੀਆਂ। ਦੋ ਸੌ ਪਝੱਤਰ ਰੁਪਏ ਦੀ ਰੇਂਜ 'ਚ ਬਾਈ ਬੰਬਲ ਸ਼ਾਲ ਨਾਲ ਚੈੱਕ ਕਰ ਲਓ ਕੁਆਲਿਟੀ, ਕੁਆਲਿਟੀ ਕਹਿਣ ਦੀ ਲੋੜ ਨਹੀਂ ਪਊਗੀ। ਪੰਦਰਾਂ ਤੋਂ ਵੀਹ ਡਿਜ਼ਾਈਨ ਭਾਜੀ ਹਰ ਆਈਟਮ ਦੇ ਵਿੱਚ ਮਿਲਣੇ ਆ, ਲੇਕਿਨ ਦਿਖਾਉਣ ਦਾ ਤੁਹਾਨੂੰ ਪਤਾ ਸਮਾਂ ਉਨਾ ਕੀ ਹੈ, ਬੈਨੀਫਿਟ ਆਪਾਂ ਕਰਨਾ ਹੀ ਕਰਨਾ ਤੁਹਾਡਾ।
ਹਾਂਜੀ।
ਆਹ ਦੇਖੋ ਜੀ ਇਸ ਟਾਈਪ ਦੀਆਂ ਚੀਜ਼ਾਂ, ਜੇਕਰ ਮਿਰਰ ਵਰਕ ਤੁਸੀਂ ਪੰਜ ਛੇ ਸੌ ਦੀ ਰੇਂਜ 'ਚ ਲੈ ਰਹੇ ਹੋ ਤਾਂ ਦੋ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਭਾਜੀ ਇੱਥੇ ਤੁਹਾਨੂੰ ਆਏ ਤੇ ਮਿਲਣਾ ਹੀ ਮਿਲਣਾ। ਦੂਰੋਂ ਦੂਰੋਂ ਕਸਟਮਰ ਵਿਜ਼ਿਟ ਕਰ ਰਹੇ ਆ ਤੇ ਬੈਨੀਫਿਟ ਕਰਾ ਰਹੇ ਆਪਣਾ। ਫੁੰਮਨ ਵਾਲੀ ਸ਼ਾਲ ਆ, ਦੋ ਸੌ ਪਚਾਨਵੇਂ ਰੁਪਏ ਮਿਰਰ ਵਰਕ ਨਾਲ ਆ ਭਾਜੀ। ਬਹੁਤ ਵਧੀਆ ਮਾਲ, ਬਹੁਤ ਵਧੀਆ ਕੰਮ ਕਰ ਰਹੇ ਆ। ਇਦਾਂ ਦੀਆਂ ਚੀਜ਼ਾਂ ਦੇ ਵਿੱਚ ਸਾਰਿਆਂ 'ਚ ਮੈਂ ਬਾਰ-ਬਾਰ ਕਹਿਣਾ ਚਾਹੂੰਗਾ ਡਿਜ਼ਾਈਨ ਬਹੁਤ ਨੇ, ਡਿਜ਼ਾਈਨਾਂ ਦੀ ਟੈਨਸ਼ਨ ਨਾ ਲਓ, ਜਲਦੀ ਤੋਂ ਪਹਿਲਾਂ ਵਿਜ਼ਿਟ ਕਰੋ ਇੱਕ ਵਾਰੀ ਸਾਡੇ ਸਟੋਰ ਤੇ ਜਿੱਥੇ ਤੁਹਾਡਾ ਹੋਣਾ ਹੈ, ਬਹੁਤ ਜ਼ਿਆਦਾ ਫਾਇਦਾ। ਤੇ ਆਹ ਚੀਜ਼ਾਂ ਦੇਖ ਲਓ ਜੀ, ਬਹੁਤ ਸੋਹਣੇ ਕੰਸੈਪਟ ਤੂਸ਼ ਦੇ ਉੱਤੇ।
ਠੀਕ ਹੈ ਜੀ।
ਤੇ ਹੁਣ ਹਿਸਾਬ ਲਾ ਲਓ ਵੀ ਇਹ ਚੀਜ਼ਾਂ ਵੀਰੇ ਜਿਹੜੀ ਅੱਠ ਸੌ ਨੌ ਸੌ ਮਾਰਕੀਟ 'ਚ ਆਮ ਵਿਕ ਰਹੀਆਂ ਨੇ, ਵਾਕਈ ਵਿਕ ਰਹੀਆਂ।
ਹਾਂਜੀ।
ਆਪਣੇ ਸ਼ਬਦ ਦੇ ਵਿੱਚ ਕੋਈ ਵੀ ਉਹ ਚੀਜ਼ ਨਹੀਂ ਹੋਊਗੀ ਵੀ ਤੁਹਾਨੂੰ ਐਵੇਂ ਹਵਾ 'ਚ ਫੈਰ ਮਾਰਦੀ ਹੈ।
ਹਾਂਜੀ।
ਜੇ ਛੇ ਸੱਤ ਸੌ ਵੀ ਵਿਕ ਰਿਹਾ ਤਾਂ ਤੁਹਾਨੂੰ ਸਵਾ ਚਾਰ ਸੌ ਦੀ ਰੇਂਜ 'ਚ ਇਹ ਮਾਲ ਆਪਣੇ ਕੋਲੋਂ ਮਿਲੂਗਾ ਭਾਜੀ। ਔਰ ਸਾਰਾ ਬ੍ਰਾਂਡਡ ਘਰ ਦਾ ਮਾਲ ਹੋਊਗਾ, ਸੋਚਣ ਦੀ ਲੋੜ ਨਹੀਂ ਪੈਣੀ।
ਠੀਕ ਹੈ ਵੀਰੇ। ਹਾਂਜੀ।
ਸਿੱਧਾ ਆਓ ਤੁਸੀਂ ਰੇਲਵੇ ਸਟੇਸ਼ਨ ਦੇ ਸਾਹਮਣੇ ਸਾਡੇ ਸਟੋਰ ਤੇ ਮਿਸ਼ਾ ਵਾਲਿਆਂ ਦੇ। ਆ ਦੇਖੋ ਭਾਜੀ ਹਜ਼ਾਰ ਬਾਰਾਂ ਸੌ ਦੀ ਰੇਂਜ 'ਚ ਕੰਸੈਪਟ ਪਾਸ ਹੋਏ ਆ, ਹਜ਼ਾਰ ਬਾਰਾਂ ਸੌ ਦੀ ਰੇਂਜ 'ਚ ਜਿਹੜੇ ਆਪਾਂ ਕਹਿੰਦੇ ਆ ਕਾਨੀ ਵਾਲੇ ਸੂਟ ਭਾਜੀ ਸਾਢੇ ਚਾਰ ਸੌ ਰੁਪਏ ਦੀ ਰੇਂਜ 'ਚ ਦੇ ਦੇਣਾ।
ਠੀਕ ਹੈ ਜੀ।
ਜਿਨ੍ਹਾਂ ਨੇ ਕਰ ਲਿਆ ਸਾਡੇ ਚੈਨਲ ਨੂੰ ਤੁਹਾਡੇ ਫੋਲੋ, ਸਮਝ ਲਓ ਵੀ ਉਹਨਾਂ ਨੂੰ ਸਾਢੇ ਚਾਰ ਸੌ ਦੀ ਰੇਂਜ 'ਚ ਦਸ ਕਲਰ ਨੇ ਆਪਣੇ ਕੋਲ ਬਾਬੇ ਦੀ ਕਿਰਪਾ ਨਾਲ, ਤੇ ਦਸ ਦੇ ਦਸ ਹੀ ਜਾਣਗੇ।
ਹਾਂਜੀ।
ਜਿਨ੍ਹਾਂ ਨੇ ਆਨਲਾਈਨ ਆਰਡਰ ਕਰਨੇ ਆ ਉਹਨਾਂ ਲਈ ਵੀਰ ਵੀਡੀਓ ਕਾਲ ਦੀ ਫੈਸਿਲਿਟੀ ਵੀ ਆਪਣੇ ਕੋਲ ਅਵੇਲੇਬਲ। ਚੀਜ਼ਾਂ ਬਾਈ ਕੁੱਲੂ ਪੱਟੀ, ਇਹਦੇ 'ਚ ਪੰਦਰਾਂ ਤੋਂ ਵੀਹ ਡਿਜ਼ਾਈਨ ਆ। ਆਹ ਦੇਖੋ ਰੇਟ ਲਿਖ ਕੇ ਲਾਇਆ, ਚਾਚਾ ਮਾਮਾ ਭਤੀਜਾ ਜਿਹੜਾ ਮਰਜ਼ੀ ਆ ਜਾਵੇ, ਸਾਰਿਆਂ ਲਈ ਇੱਕੋ ਹੀ ਰੇਟ ਹੈ।
ਹਾਂਜੀ।
ਤੇ ਦੂਜੀ ਗੱਲ ਮੈਂ ਤੁਹਾਨੂੰ ਇੱਕ ਚੀਜ਼ ਕਹਿਣਾ ਚਾਹਾਂਗਾ ਕਿ ਜਿਹੜੇ ਰੇਟ ਹੈ ਉਹ ਕੋਈ ਫਲਕਚੁਏਟ ਨਹੀਂ ਹੋਣਗੇ, ਤੁਸੀਂ ਆਪਣੇ ਬੇਸ਼ੱਕ ਦੇ ਨਹੀਂ ਸਕਰੀਨਸ਼ਾਟ ਲੈ ਕੇ ਆਈਓ।
ਹਾਂਜੀ।
ਤੇ ਜਿਹੜੇ Sukh Punjabi Vlogs ਜਾਂ YouTube channel ਨੂੰ ਫੋਲੋ ਕਰਕੇ ਆਣਗੇ ਵੀਰ, ਉਹਨਾਂ ਨੂੰ ਹਰ ਵਾਰੀ ਵੀ ਇਸ ਵਾਰੀ ਵੀ ਦਿੰਨੇ ਆ G S T ਪੰਜ ਪਰਸੈਂਟ ਡਿਸਕਾਊਂਟ ਦਿੱਤਾ ਜਾਊ।
ਲਓ ਜੀ, ਆਫਰਾਂ ਤੁਹਾਨੂੰ ਮਿਲ ਜਾਣਗੀਆਂ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਇਓ।
ਹਾਂ, ਚਾਰ ਸੌ ਪਝੱਤਰ ਰੁਪਏ ਦੀ ਰੇਂਜ।
ਠੀਕ ਹੈ ਜੀ।
ਤੇ ਜਿਹੜੀ ਰੀਲ ਜਿਹੜੀ ਵਾਇਰਲ ਹੋਈ ਸੀ ਉਹਦਾ ਕੰਟੈਂਟ ਅੱਜ ਵੀਡੀਓ 'ਚ ਸ਼ੇਅਰ ਕਰ ਦਿੰਨੇ ਆ ਕਿ ਸਾਡੇ ਕੋਲ ਬਜਾਜ ਕਾਰਡ ਦੀ ਫੈਸਿਲਿਟੀ ਵੀ ਹੈ ਬਾਈ, ਤੁਹਾਨੂੰ ਜਿੱਦਾਂ ਪਤਾ ਹੀ ਹੈ ਵੀ ਕਿਸ਼ਤਾਂ ਦੇ ਕੱਪੜਾ ਵੀ ਆਪਾਂ ਦਿੰਨੇ ਆ।
ਹਾਂਜੀ। ਹਾਂਜੀ।
ਤੇ ਇਹੋ ਜਿਹੇ ਵਾਧੂ ਗਾਹਕ ਹੈ, ਸਮਝ ਲਓ ਰਿਵਿਊਜ਼ ਤਾਂ ਕੋਈ ਦਿੰਦਾ ਨਹੀਂ ਕਿਉਂਕਿ ਸਾਡੇ ਕੋਲ ਸਾਰੇ ਦੁਕਾਨਦਾਰ ਹੈ, ਬਟ ਲੇਕਿਨ ਇਸ ਟਾਈਪ ਦੀ ਤੂਸ਼ ਦੀ ਆਈਟਮ ਆ, ਚੈੱਕ ਕਰ ਲਓ, ਪਿਓਰ ਗਰਮ ਦੇ ਵਿੱਚ ਹੈ ਵੀਰੇ। ਕੁਆਲਿਟੀ ਪੰਦਰਾਂ ਵੀਹ ਪੱਚੀ ਤੀਹ ਡਿਜ਼ਾਈਨ, ਮਤਲਬ ਇੱਕ ਗਾਹਕ ਸਮਝ ਲਓ ਵੱਡਾ ਛੋਟਾ ਕੋਈ ਨਹੀਂ, ਸੌ ਸੌ ਪੀਸ ਲੈ ਕੇ ਜਾਂਦਾ ਕਿਉਂਕਿ ਰੇਟ ਰੱਖਿਆ ਵਧੀਆ, ਕੁਆਲਿਟੀ ਕੀਤੀ ਹੈ ਮੇਨਟੇਨ।
ਹਾਂਜੀ, ਇਹ ਕੀ ਪ੍ਰਾਈਸ ਹੈ ਜੀ?
ਚਾਰ ਸੌ ਪਚਾਨਵੇਂ ਰੁਪਏ ਦੀ ਰੇਂਜ ਬਾਈ, ਚਾਰ ਸੌ ਪਚਾਨਵੇਂ ਰੁਪਏ ਦੀ ਰੇਂਜ ਆ।
ਠੀਕ ਹੈ ਜੀ।
ਮਾਲ ਜਿਨ੍ਹਾਂ ਨੂੰ ਟਰੱਕ ਭਰ ਕੇ ਚਾਹੀਦਾ, ਟਰੱਕ ਭਰ ਕੇ ਮਿਲੂਗਾ।
ਹਾਂਜੀ
ਤੇ ਹੁਣ ਮੈਂ ਤੁਹਾਨੂੰ ਦਿਖਾਊਂਗਾ ਭਾਜੀ ਕੁਝ ਇਸ ਟਾਈਪ ਦੀਆਂ ਰੇਂਜਾਂ ਜਿਨ੍ਹਾਂ ਨੇ ਸਾਡੀ ਦੁਕਾਨਦਾਰੀ ਨੂੰ ਬਹੁਤ ਉੱਤੇ ਤੱਕ ਲੈ ਜਾਣਾ। ਜਿਵੇਂ ਸਾਡੀ ਨੂੰ ਲੈ ਕੇ ਜਾ ਰਿਹਾ ਤਾਂ ਤੁਹਾਡੀ ਨੂੰ ਵੀ ਲੈ ਕੇ ਜਾਊਗਾ, ਇਹ ਗੱਲ ਪੱਕੀ ਆ ਭਾਜੀ।
ਹਾਂਜੀ
ਇਸ ਟਾਈਪ ਦੀਆਂ ਚੀਜ਼ਾਂ ਮਿਲਣੀਆਂ ਤੁਹਾਨੂੰ, ਬਿਲਕੁਲ ਯੂਨੀਕ ਪੈਟਰਨ, ਪੰਜ ਸੌ ਪੱਚੀ ਰੁਪਏ ਦੀ ਰੇਂਜ 'ਚ ਭਾਜੀ। ਵੈਲਵਟ ਕਹਿੰਦੇ ਆ ਇਹਨੂੰ, ਮਤਲਬ ਹਜ਼ਾਰ ਬਾਰਾਂ ਸੌ ਤੋਂ ਆਮ ਆਦਮੀ ਸ਼ੁਰੂ ਕਰਦੇ ਆ।
ਹਾਂਜੀ ਹਾਂਜੀ।
ਪੰਜ ਸੌ ਪੱਚੀ ਰੁਪਏ ਦੀ ਰੇਂਜ ਆ ਬਾਈ। ਤੁਸੀਂ ਰਸ਼ ਦੇਖ ਸਕਦੇ ਹੋ, ਤੁਸੀਂ ਆਪ ਵੀ ਦੱਸੋ ਬਾਈ ਕਿ ਕਿੱਦਾਂ ਦਾ ਲੱਗਿਆ ਤੁਹਾਨੂੰ।
ਤੇ ਅੱਜ ਰਸ਼ ਬਹੁਤ ਜ਼ਿਆਦਾ ਆ ਦੁਕਾਨ ਤੇ। ਬਾਕੀ ਵੱਡੀ ਗੱਲ ਆ ਵੀ ਕਿਸ਼ਤਾਂ ਤੇ ਕੱਪੜਾ ਤੁਸੀਂ ਲੈ ਕੇ ਜਾ ਸਕਦੇ ਹੋ, ਬਜਾਜ ਕਾਰਡ ਲੈ ਕੇ ਆਓ ਤੇ ਕਿਸ਼ਤਾਂ ਤੇ ਕੱਪੜਾ ਲੈ ਕੇ ਜਾਓ।
ਹਾਂ,
ਬਾਕੀ ਵਿਆਹ ਸ਼ਾਦੀਆਂ ਵਾਲੇ ਜਿਨ੍ਹਾਂ ਨੇ ਇਕੱਠਾ ਕੱਪੜਾ ਲੈਣਾ ਉਹ ਵੀ ਆਓ।
ਉਹ ਵੀ ਆਓ, ਉਹ ਵੀ ਆਓ, ਕੋਈ ਗੱਲ ਨਹੀਂ, ਤੁਹਾਨੂੰ ਪੂਰਾ ਬੈਨੀਫਿਟ ਦਿੱਤਾ ਜਾਊਗਾ।
ਹਾਂਜੀ
ਲੱਖ ਵਾਲੀ ਬਰੀ ਤੀਹ ਚਾਲੀ ਪੰਜਾਹ ਹਜ਼ਾਰ ਚ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਕੁਛ ਇਸ ਟਾਈਪ ਦੇ ਮਾਲ ਜਿਹੜੇ ਵੀਰ ਤੁਸੀਂ ਦੇਖਦੇ ਹੋ ਕੁੱਲੂ ਪੱਟੀ ਹੈ ਨਾ, ਪੰਜ ਸੌ ਪੱਚੀ ਰੁਪਏ ਦੀ ਰੇਂਜ ਦੇ ਵਿੱਚ ਸਾਰਾ ਸ਼ਹਿਰ, ਪੰਜ ਸੌ ਪੈਂਤੀ ਰੁਪਏ, ਸੌਰੀ ਪੰਜ ਸੌ ਪੈਂਤੀ ਰੁਪਏ ਦੀ ਰੇਂਜ 'ਚ ਜਿੰਨਾ ਮਾਲ ਚਾਹੀਦਾ ਉਨਾ ਮਿਲ ਜੂਗਾ।
ਹਾਂਜੀ।
ਇਹਦਾ ਰੇਟ ਨਾ ਵੀਰ ਥੋੜ੍ਹਾ ਜਿਹਾ ਫਲਕਚੁਏਟ ਹੁੰਦਾ ਰਹਿੰਦਾ, ਦਸ ਵੀਹ ਰੁਪਏ ਦਾ ਹੀ ਫਰਕ ਪਊਗਾ, ਇਸ ਤੋਂ ਜ਼ਿਆਦਾ ਨਹੀਂ।
ਹਾਂਜੀ,
ਥੱਲੇ ਵੀ ਆ ਸਕਦਾ ਤੇ ਉੱਪਰ ਵੀ ਹੋ ਸਕਦਾ।
ਠੀਕ ਹੈ ਜੀ।
ਤੇ ਇੱਕ ਆਹ ਚੀਜ਼ਾਂ ਸਾਡੀਆਂ ਜਿਹੜੇ ਨਾਮ ਨਾਲ ਵਿਕਦੇ ਆ, ਕਨਸੈਪਟ ਬ੍ਰਾਂਡਡ ਮੋਟੇ ਦੇ ਵਿੱਚ, ਤੁਹਾਨੂੰ ਕਹਿਣ ਦੀ ਲੋੜ ਨਹੀਂ ਹੋਊਗੀ, ਇੰਨੀਆਂ ਵੈਰਾਈਟੀਆਂ ਤੁਹਾਡੇ ਭਰਾ ਕੋਲ, ਸੁਪਰ ਹਿੱਟ ਚੱਲ ਰਹੇ ਆਪਾਂ। ਆਹ ਦੇਖੋ ਵੀਰ, ਪੰਜ ਸੌ ਪੈਂਤੀ ਰੁਪਏ ਦੀ ਰੇਂਜ, ਬਹੁਤ ਸੋਹਣੇ ਮਾਲ, ਸ਼ਾਨਦਾਰ ਮਾਲ ਜਿਹਨੂੰ ਕਹਿੰਦੇ ਆ।
ਲਓ ਜੀ, ਬਹੁਤ ਸੋਹਣਾ ਸੂਟ ਹੈ।
ਦੇਖੋ ਭਾਜੀ ਕੁਆਲਿਟੀ ਪਿਓਰ ਗਰਮ, ਮੇਰੇ ਹਿਸਾਬ ਨਾਲ ਇਹਦੇ ਉੱਤੇ ਕੋਟੀ ਦੀ ਲੋੜ ਨਹੀਂ, ਇਸੇ ਕਰਕੇ ਅਸੀਂ ਕੋਟੀਆਂ ਵੇਚੀਆਂ ਨਹੀਂ, ਸ਼ਾਲ ਵਾਲੇ ਪਾਸੇ ਤੁਰੇ।
ਹਾਂਜੀ, ਸਹੀ ਹੈ।
ਪੰਜ ਸੌ ਪੈਂਤੀ ਰੁਪਏ ਦੀ ਰੇਂਜ 'ਚ ਸਾਡੇ ਸੂਟ ਇਦਾਂ ਦੇ ਆ ਜਿਨ੍ਹਾਂ ਨੂੰ ਗਾਂਹ ਲੋੜ ਨਹੀਂ ਹੈ ਕੋਟੀ ਦੀ।
ਹਾਂਜੀ, ਤੇ ਕੁਆਲਿਟੀ ਐਵੇਂ ਨਹੀਂ ਹੈਗਾ ਵੀ ਜੇ ਪ੍ਰਾਈਸ ਘੱਟ ਆ ਵੀ ਕੋਈ ਕੁਆਲਿਟੀ 'ਚ ਕੰਪਰੋਮਾਈਜ਼ ਹੋਊ, ਕੁਆਲਿਟੀ ਬਹੁਤ ਗੁੱਡ ਮਿਲੂਗੀ ਤੁਹਾਨੂੰ।
ਪੰਜ
ਇੱਕ ਵਾਰ ਵਿਜ਼ਿਟ ਕਰੋ ਮਿਸ਼ਾ ਟੈਕਸ ਫੈਬ, ਸ਼ਹਿਰ ਲੁਧਿਆਣਾ, ਰੇਲਵੇ ਸਟੇਸ਼ਨ ਦੇ ਨੇੜੇ।
ਬਸ ਤੁਹਾਡਾ ਫਾਇਦਾ ਹੋਣਾ ਹੀ ਹੋਣਾ। ਇੱਕ ਆਹ ਦੇਖੋ ਚੀਜ਼ਾਂ ਭਾਜੀ, ਡਿਜ਼ਾਈਨਰ ਆਈਟਮ ਇਦਾਂ ਦੀਆਂ ਚੀਜ਼ਾਂ ਭਾਜੀ, ਸਮਝ ਲਓ ਦਿਮਾਗ ਲਾਉਣ ਦੀ ਲੋੜ ਨਹੀਂ ਪੈਣੀ, ਕਿਉਂਕਿ ਲੇਸਿਸ ਦੇ ਕੰਮ ਵਾਲੇ ਕਨਸੈਪਟ ਕਰਤੇ ਤੁਹਾਡੇ ਭਰਾ ਨੇ ਛੇ ਸੌ ਪਚਾਨਵੇਂ ਰੁਪਏ ਦੀ ਰੇਂਜ ਤੇ ਬਹੁਤ ਮਤਲਬ ਫੁੱਲ ਕੁਆਂਟੀਟੀ ਵਿਕ ਰਿਹਾ।
ਠੀਕ ਹੈ ਜੀ।
ਬੈਗ ਵਾਲੀ ਦੇਖੀ ਕਿਹੜੀ ਕਿਹੜੀ ਆਈਟਮ ਆਈ ਹੈ, ਛੇ ਸੌ ਪਚਾਨਵੇਂ ਰੁਪਏ ਦੀ ਰੇਂਜ, ਉਹ ਬੈਗ ਵਾਲੀ ਪਿੱਛੇ ਪਿਆ ਛੇ ਸੌ ਪਚਾਨਵੇਂ ਰੁਪਏ ਦੀ ਰੇਂਜ। ਮਾਲ ਮਤਲਬ ਇਦਾਂ ਦੇ ਆ, ਸਾਰੇ ਫੁੱਲ ਕੁਆਂਟੀਟੀਆਂ 'ਚ ਵਿਕ ਰਹੇ ਆ ਭਾਜੀ। ਹੁਣ ਆਹ ਚੀਜ਼ ਦੇ ਬਾਰੇ ਮੈਂ ਤੁਹਾਨੂੰ ਜਦੋਂ ਦੱਸੂਗਾ ਤੁਸੀਂ ਹੈਰਾਨ ਹੋ ਜਾਓਗੇ ਵੀਰੇ ਕਿ ਇਹ ਸੂਟ ਜਿਹੜੀ ਇਸ ਟਾਈਪ ਦੀ ਆਈਟਮਾਂ ਲੋਕੀ ਵੇਚ ਰਹੇ ਆ ਬਾਰਾਂ ਬਾਰਾਂ ਸੌ ਤੇਰਾਂ ਤੇਰਾਂ ਸੌ ਦੀ ਰੇਂਜ।
ਹਾਂਜੀ,
ਵੀਰ ਤੁਸੀਂ ਚੈੱਕ ਕਰ ਸਕਦੇ ਹੋ ਆਈਟਮ ਸਾਡੀ। ਤੇ ਜਦੋਂ ਮੈਂ ਰੇਟ ਤੁਹਾਨੂੰ ਦੱਸਿਆ ਨਾ ਵੀ ਚਾਰ ਸੌ ਪਚਾਨਵੇਂ ਰੁਪਏ, ਤਾਂ ਇੱਥੇ ਹੱਲੇ ਬੋਲ ਜਾਣੇ।
ਸਿਰਫ ਚਾਰ ਸੌ ਪਚਾਨਵੇਂ ਜੀ।
ਸਿਰਫ ਚਾਰ ਸੌ ਪਚਾਨਵੇਂ ਰੁਪਏ with shawl as it is, ਜਿਹੜਾ ਫੋਟੋ 'ਚ ਦਿਖ ਰਿਹਾ ਵੀਰ ਉਹੀ ਸਾਰਾ ਕੁਝ ਉਹੀ,
ਲਓ ਜੀ, ਜਿਹੜਾ ਕੁਝ ਫੋਟੋ ਦੇ ਵਿੱਚ ਆ ਉਵੇਂ ਹੀ ਤੁਹਾਨੂੰ ਸੂਟ ਦੇ ਵਿੱਚ ਪੈਕ ਦੇ ਵਿੱਚ ਮਿਲੂਗਾ।
ਚਾਰ ਸੌ ਪਚਾਨਵੇਂ ਰੁਪਏ ਦੀ ਰੇਂਜ। ਮਤਲਬ ਬੈਨੀਫਿਟ ਹੋਣੇ ਹੀ ਹੋਣੇ ਆ। ਜਿਹੜੇ ਵਿਜ਼ਿਟ ਨਹੀਂ ਕਰ ਰਹੇ ਮੈਂ ਉਹਨਾਂ ਨੂੰ ਜ਼ਰੂਰ ਕਹੂੰਗਾ ਇੱਕ ਵਾਰੀ ਜ਼ਰੂਰ ਆਓ, ਵਿਜ਼ਿਟ ਕਰੋ ਤੁਹਾਡੇ ਭਰਾ ਦੇ ਸਟੋਰ ਤੇ।
ਕਿਉਂਕਿ ਇਦਾਂ ਦੀਆਂ ਚੀਜ਼ਾਂ ਸਮਝ ਲਓ ਵੀ ਇਦਾਂ ਦੇ ਆਮ ਨੰਬਰ ਨਹੀਂ ਹੈਗੇ, ਇਦਾਂ ਦੇ ਖਾਸ ਨੰਬਰ ਹੀ ਆਪਣੇ ਕੋਲ ਜਿਹੜੇ ਤੁਹਾਡੇ ਕੋਲ ਭੱਜ ਕੇ ਵਿਕਣੇ ਆ। ਦੇਖੋ ਭਾਜੀ, ਇਸ ਟਾਈਪ ਦੇ ਕਨਸੈਪਟ ਨੇ।
ਲਓ ਜੀ, ਇੱਕ ਤੋਂ ਇੱਕ ਸੋਹਣੇ ਸੂਟ ਤੇ ਕੱਪੜੇ ਦੀ ਕੁਆਲਿਟੀ ਬਹੁਤ ਗੁੱਡ ਮਿਲੂਗੀ ਤੁਹਾਨੂੰ।
ਹਾਂ, ਬੱਲੇ ਬੱਲੇ ਹੋਈ ਪਈ ਆ। ਪੰਜ ਸੌ ਪਚਾਨਵੇਂ ਰੁਪਏ ਦੀ ਰੇਂਜ ਆ ਭਰਾ, ਚੈੱਕ ਕਰੋ।
ਹਾਂਜੀ
ਆ ਦੇਖੋ, ਰੇਟ ਉੱਤੇ ਲਿਖੇ ਹੋਏ ਨੇ, ਕੋਈ ਇਹ ਨਹੀਂ ਵੀ ਕੋਈ ਠੱਗੀ ਹੇਰਾ ਫੇਰੀ, ਕਿਸੇ ਨੂੰ ਵੱਧ ਕਿਸੇ ਨੂੰ ਘੱਟ, ਇਦਾਂ ਦਾ ਕੰਮ ਕੋਈ ਵੀ ਨਹੀਂ ਆਪਣੇ ਕੋਲ। ਆਹ ਦੇਖੋ ਜੀ, ਇਸ ਟਾਈਪ ਦੀ ਬੈਗ ਵਾਲੀ ਆਈਟਮ ਆ ਵੀਰੇ, ਕੋਈ ਚਾਰ ਪਚਾਨਵੇਂ ਤੋਂ ਘੱਟ ਨਹੀਂ ਦਿੰਦਾ।
ਹਾਂਜੀ।
ਸਾਢੇ ਤਿੰਨ ਸੌ ਰੁਪਏ ਚ ਮਾਲ ਦੇਵਾਂਗੇ, ਜਿੰਨਾ ਚਾਹੀਦਾ ਉਨਾ ਲੈ ਜਿਓ, ਕੋਈ ਦਿੱਕਤ ਨਹੀਂ ਹੈ ਬਾਈ, ਜਿੰਨਾ ਮਾਲ ਚਾਹੀਦਾ ਉਨਾ, ਸ਼ੌਲਾਂ ਦੇ ਨਾਲ ਸਾਢੇ ਤਿੰਨ ਸੌ, ਤਿੰਨ ਸੌ ਪੈਂਤੀ, ਤਿੰਨ ਸੌ ਪੱਚੀ ਸਾਰੀ ਰੇਂਜ ਆਪਣੇ ਕੋਲ।
ਲਓ ਜੀ, ਸ਼ਾਲ ਵੀ ਵਿਦ ਮਿਲਣਗੇ ਤੁਹਾਨੂੰ, ਬਹੁਤ ਸੋਹਣੇ ਸੋਹਣੇ ਸ਼ਾਲ ਤੇ ਲੈਂਥ ਜਿਹੜੀ ਸ਼ਾਲਾਂ ਦੀ ਬਹੁਤ ਪ੍ਰੋਪਰ ਲੰਬੀ ਲੈਂਥ ਮਿਲੂਗੀ।
ਹਾਂ, ਪ੍ਰੋਪਰ ਸਾਢੇ ਤਿੰਨ ਸੌ ਰੁਪਏ ਚ, ਮਤਲਬ ਕਹਿਣ ਦੀ ਲੋੜ ਨਹੀਂ, ਇੱਕ ਵਾਰ ਵਿਜ਼ਿਟ ਕਰੋ ਬਸ, ਤੁਹਾਡਾ ਫਾਇਦਾ ਹੋਣਾ ਹੀ ਹੋਣਾ।
ਹਾਂਜੀ
ਮੈਂ ਕਹਿੰਦਾ ਦਿਮਾਗ ਲਾਉਣ ਦੀ ਲੋੜ ਨਹੀਂ ਪਊ। ਪਿਓਰ ਗਰਮ, ਪਿਓਰ ਗਰਮ ਆਈਟਮਾਂ। ਦੇਖੋ ਭਾਜੀ, ਕੱਪੜਾ ਹੱਥ ਲਾਓ, ਤੁਹਾਨੂੰ ਪਤਾ ਲੱਗੇ ਹੈਂਡ ਵਰਕ ਹੋਏ ਹੋਏ ਨੈਕ ਤੇ।
ਹਾਂਜੀ
ਪੰਜ ਸੌ ਪੈਂਹਠ ਰੁਪਏ ਦੀ ਰੇਂਜ ਹੈ ਤੇ ਮਾਲ ਸਾਰੇ ਵਧੀਆ ਹੋਣਗੇ ਬਾਈ।
ਹਾਂਜੀ
ਦੇਖੋ ਫਿਗਰ ਪ੍ਰਿੰਟ ਬਹੁਤ ਸੋਹਣੀ, ਮਤਲਬ ਡਿਫਰੈਂਟ ਚੀਜ਼ਾਂ ਨੇ, ਜਿਓਮੈਟਰੀਕਲ ਪ੍ਰਿੰਟ ਜਿਹਨੂੰ ਕਹਿੰਦੇ ਆ। ਔਰ ਇਹਨਾਂ ਸਾਰਿਆਂ ਦੇ ਵਿੱਚ ਭਰਾ ਬਹੁਤ ਡਿਜ਼ਾਈਨ ਆ ਆਪਣੇ ਕੋਲ। ਇਹ ਤਾਂ ਇੱਕ ਦੇਖੋ ਨਿਗਾਹ ਕਰਾ ਰਹੇ ਆ ਵੀ ਸਰਦੀਆਂ ਦੀ ਵੀਡੀਓ ਇੱਕ ਚੱਲ ਪਿਆ ਕੰਮ ਸਮਝ ਲਓ।
ਹਾਂਜੀ।
ਸਵਾ ਛੇ ਸੌ ਰੁਪਏ ਦੀ ਰੇਂਜ ਵੀਰੇ, ਚੈੱਕ ਕਰੋ ਡਿਜੀਟਲ ਦੇ ਕਨਸੈਪਟ ਕਿੰਨੇ ਕੁ ਸੋਹਣੇ ਹੋ ਸਕਦੇ ਆ।
ਲਓ ਜੀ, ਬਹੁਤ ਸੋਹਣਾ ਕਲਰ ਤੇ ਬਹੁਤ ਸੋਹਣਾ ਵਰਕ ਇਹਦੇ ਉੱਪਰ ਹੋਇਆ ਹੋਇਆ ਸੂਟ ਦੇ।
ਹੂੰ ਔਰ ਮੈਂ ਕਹਿੰਦਾ ਭਾਜੀ ਇੱਕ ਵਾਰ ਸਲਵਾਰ ਦਾ ਕੱਪੜਾ ਵੀ ਹੱਥ ਲਾ ਕੇ ਦੇਖੋ ਵੀ ਪੂਰਾ ਗਰਮ ਹੈ ਸਲਵਾਰ, ਇਹ ਨਹੀਂ ਵੀ ਸਲਵਾਰਾਂ ਪਤਲੀਆਂ ਲਾਤੀਆਂ।
ਹਾਂਜੀ
ਛੇ ਸੌ ਪੱਚੀ ਰੁਪਏ ਦੀ ਰੇਂਜ ਆ ਭਾਜੀ।
ਹਾਂਜੀ
ਤੇ ਕਲਰ ਚਾਰਟ ਆਪਣੇ ਕੋਲ ਦੇਖੋ ਕਿੱਦਾਂ ਦੇ ਇੰਗਲਿਸ਼ ਕਲਰ ਚਾਰਟ, ਜਿਹੜੇ ਆਪਾਂ ਸਮਝ ਲਓ ਵੀ ਆਮ ਵੀਡੀਓਆਂ 'ਚ ਨਹੀਂ ਦੇਖੇ। ਤੇ ਫੈਂਸੀ ਦੀ ਕਲੈਕਸ਼ਨ ਵੀ ਤੁਹਾਡੇ ਭਰਾ ਕੋਲ ਪੂਰੀ ਆ, ਕੋਈ ਇਹ ਨਹੀਂ ਵੀ ਫੈਂਸੀ 'ਚ ਆਪਾਂ ਕਿਸੇ ਨਾਲੋਂ ਘੱਟ ਆ।
ਹਾਂਜੀ
ਉਹ ਵੀ ਪੰਜ ਸੱਤ ਸੈੱਟ ਦਿਖਾਈ ਮੈਡਮ ਸਿਮਰ ਦੇ। ਮਤਲਬ ਇੱਕ ਤੋਂ ਇੱਕ ਚੀਜ਼ਾਂ ਪੇਸ਼ ਕਰਨ ਦੀ ਆਪਾਂ ਤਾਕਤ ਰੱਖਦੇ ਆ ਇੱਕੋ ਛੱਤ ਦੇ ਥੱਲੇ। ਇੱਥੇ ਤੁਹਾਨੂੰ ਦਸ ਹਜ਼ਾਰ ਦਾ ਸੂਟ ਵੀ ਮਿਲਣਾ, ਇੱਥੇ ਪੰਜ ਹਜ਼ਾਰ ਦਾ ਵੀ ਮਿਲਣਾ, ਤੇ ਇੱਥੇ ਪੰਜ ਸੌ ਦਾ ਵੀ ਮਿਲਣਾ, ਤੇ ਗਾਂਹ ਪੰਜਾਹ ਰੁਪਏ ਦਾ ਵੀ ਮਿਲਣਾ।
ਹਾਂਜੀ। ਇਹ ਕੀ ਪ੍ਰਾਈਸ ਰੇਂਜ ਦੇ ਵਿੱਚ ਹੈ ਜੀ?
ਇਹ ਪਿਓਰ ਗਰਮ ਚ ਆ ਵੀਰ, ਛੇ ਸੌ ਪਚਾਨਵੇਂ ਰੁਪਏ ਦੀ ਰੇਂਜ ਚ ਮਾਲ ਚੈੱਕ ਕਰੋ।
ਹਾਂਜੀ।
ਇਦਾਂ ਦੀਆਂ ਚੀਜ਼ਾਂ ਸਮਝ ਲਓ ਵੀ ਆਮ ਬੰਦੇ ਦੇ ਵੱਸ ਦਾ ਰੋਗ ਨਹੀਂ ਹੈ, ਜਿਹੜੀ ਵੈਰਾਈਟੀ ਆਪਾਂ ਰੱਖੀ ਬੈਠੇ ਆ, ਸਮਝ ਲਓ ਵੀ ਹਰ ਦੁਕਾਨ ਤੇ ਨਹੀਂ ਮਿਲੂਗੀ।
ਲਓ ਜੀ। ਹਾਂਜੀ।
ਕਹਿਣ ਦਾ ਭਾਵ ਮੇਰੇ ਇਹ ਹੈ। ਆਹ ਦੇਖੋ ਜੀ, ਵਿੱਦਿਆ ਨੰਬਰ ਭਾਜੀ, ਬਹੁਤ ਜ਼ਬਰਦਸਤ ਨੰਬਰ ਹੈ ਸਾਡਾ।
ਲਓ ਜੀ, ਬਹੁਤ ਸੋਹਣਾ ਕਲਰ ਹੈ ਸੂਟ ਦਾ।
ਬਾਟਮ ਵਰਕ ਭਾਜੀ, ਆ ਦੇਖੋ ਬਾਟਮ ਵਰਕ ਨਾ ਪੰਜ ਸੌ ਪਚਾਨਵੇਂ ਰੁਪਏ ਵੀਰੇ। ਦੇਖੋ ਜੀ, ਕਾਟਨ ਦੇ ਭਾਅ ਦੇ ਵਿੱਚ ਤੁਹਾਨੂੰ ਪਿਓਰ ਗਰਮ ਕੱਪੜਾ ਦੇ ਰਹੇ ਆ।
ਹਾਂਜੀ
ਹੁਣ ਤੁਸੀਂ ਆਪਣੇ ਹਿਸਾਬ ਨਾਲ ਕਹਿ ਦਿਓ ਵੀ ਪੰਜ ਪਰਸੈਂਟ ਫਾਇਦਾ ਉਹ ਵੀ ਹੋ ਗਿਆ, ਠੀਕ ਆ ਜੀ।
ਹਾਂਜੀ।
ਉਸ ਤੋਂ ਬਾਅਦ ਬਜਾਜ ਕਾਰਡ ਵਾਲੇ ਤਾਂ ਸਮਝ ਲਓ ਵੀ ਉਹਨਾਂ ਦਾ ਤਾਂ ਸਾਰਾ ਕੁਝ ਲਾਟਰੀ ਵੀ ਲੱਗ ਗਈ ਜੀ, ਠੀਕ ਹੈ ਜੀ।
ਲੋਟਰੀ ਉਹ ਲੱਗ ਗਈ। ਹਾਂਜੀ।
ਤੇ ਮੈਂ ਕੁਝ ਫੈਂਸੀ ਚੀਜ਼ਾਂ ਤੁਹਾਨੂੰ ਆਹ ਦੇਖੋ, ਹੁਣ ਜਿਵੇਂ ਆਹ ਚੀਜ਼ਾਂ ਨੇ ਕਨਸੈਪਟ ਭਾਜੀ, ਆਮ ਬੰਦਾ ਨਹੀਂ ਰੱਖ ਰਿਹਾ ਇਹ ਚੀਜ਼ਾਂ ਨੂੰ। ਤੁਸੀਂ ਫੀਲ ਕਰੋ ਬੇਸ ਦੀ ਕਿ ਸੱਤ ਸੌ ਪਚਾਨਵੇਂ ਰੁਪਏ ਚ ਇਹੋ ਜਿਹੇ ਕੱਪੜੇ ਮਿਲ ਸਕਦੇ। ਦੇਖੋ ਕੱਪੜਾ ਹੱਥ ਲਾਓ, ਹਾਂ ਸੱਤ ਸੌ ਪਚਾਨਵੇਂ ਵੀਰੇ।
ਲਓ ਜੀ, ਬਹੁਤ ਸੌਫਟ ਕੱਪੜਾ ਹੈ ਤੇ ਗੁੱਡ ਕੁਆਲਿਟੀ ਦਾ ਸਟੱਫ ਹੈ।
ਮੈਂ ਕਹਿੰਦਾ ਦੁਪੱਟਾ ਮਲਾਈ ਨਾਲੋਂ ਵੱਧ ਮੁਲਾਇਮ ਹੋਊਗਾ, ਰੇਮ ਦੁਪੱਟਾ ਜੀ, ਸੱਤ ਸੌ ਪਚਾਨਵੇਂ ਓਨਲੀ।
ਲਓ ਜੀ।
ਕਲਰ ਚਾਰਟ ਬਹੁਤ ਸੋਹਣੇ ਆ, ਚੀਜ਼ਾਂ ਐਕਸਟਰਾ ਆਰਡੀਨਰੀ ਆਪਣੇ ਕੋਲ, ਤੇ ਰੇਂਜਾਂ ਪਰਮਾਤਮਾ ਜਾਣਦਾ ਵੀ ਜੇ ਵਾਜਬ ਦਵਾਂਗੇ ਤਾਂ ਹੀ ਗਾਹਕ ਆਊਗਾ, ਸਾਡੀ ਤਾਂ ਇੱਕੋ ਥਿਊਰੀ।
ਹਾਂਜੀ ਹਾਂਜੀ। ਜੇ ਤੁਸੀਂ ਆਓਗੇ ਹਮੇਸ਼ਾ ਟੈਕਸ ਫੈਬ ਤੇ ਨਿਰਾਸ਼ ਹੋ ਕੇ ਨਹੀਂ ਤੁਹਾਨੂੰ ਜਾਣਾ ਪੈਣਾ।
ਹਾਂ ਵੀਰੇ, ਤੁਸੀਂ ਗਡਾਊਨ ਦੇਖੋ, ਗਡਾਊਨ ਭਰਿਆ ਪਿਆ, ਦੁਕਾਨ ਦੀ ਤਾਂ ਗੱਲੇ ਕਿਆ ਹੈ ਹਨਾ।
ਹਾਂਜੀ।
ਤੁਸੀਂ ਸਾਰਾ ਇੱਕ ਵਾਰੀ, ਹਾਂ ਆਹ ਦੇਖੋ ਵੀਰੇ, ਫੁੱਲ ਵਧੀਆ ਕੁਆਲਿਟੀ, ਸੱਤ ਸੌ ਪਝੱਤਰ ਰੁਪਏ ਦੀ ਰੇਂਜ 'ਚ।
ਤੇ ਵੱਡੇ ਵੱਡੇ ਆਰਡਰ ਜਾਂਦੇ ਨੇ ਇੱਥੋਂ ਪੈਕ ਹੋ ਕੇ। ਹਾਂਜੀ।
ਦੇਖੋ ਵੈਲਵਟ ਦੇ ਉੱਤੇ ਭਾਜੀ, ਪੰਦਰਾਂ ਪੰਦਰਾਂ ਸੌ ਦਾ ਪੀਸ ਵਿਕਦਾ, ਔਰ ਕੋਈ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ।
ਠੀਕ ਹੈ ਜੀ।
ਉਹੀ ਨੌਂ ਹਜ਼ਾਰ ਵੈਲਵਟ ਜਿਹੜੀ ਲੋਕੀ ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਵੇਚ ਰਹੇ।
ਹਾਂਜੀ। ਠੀਕ ਹੈ ਜੀ।
ਹੁਣ ਇੱਕ ਚੀਜ਼ ਤੁਹਾਡੇ ਲਈ ਪੇਸ਼ ਕਰਨ ਜਾ ਰਹੇ ਹਾਂ, ਬਹੁਤ ਸੋਹਣੀਆਂ ਚੀਜ਼ਾਂ।
ਹਾਂਜੀ।
ਦੇਖੋ ਇਹੋ ਜਿਹੀ ਕੰਸੈਪਟ ਗਾਹਕ ਜਿਨ੍ਹਾਂ ਨੂੰ ਲੱਭਣ ਦੀ ਲੋੜ ਨਹੀਂ। ਦੇਖੋ ਵੀਰ ਜੀ, ਕੁਆਲਿਟੀ ਚੈੱਕ ਕਰੋ, ਇੰਪੋਰਟਡ ਸਟੱਫ, ਹੂੰ ਫੁੱਲ ਗਾਰੰਟੀ ਦੇ ਕੇ ਗਾਂਹ ਵੇਚਿਓ।
ਲਓ ਜੀ, ਬਹੁਤ ਪਿਆਰਾ ਸੂਟ ਹੈ।
ਇੱਕ ਹਜ਼ਾਰ ਪਚਾਨਵੇਂ ਰੁਪਏ ਦੀ ਰੇਂਜ ਹੈ, ਪੱਚੀ ਪੱਚੀ ਸੌ ਦਾ ਸੂਟ ਵਿਕਦਾ।
ਹਾਂਜੀ।
ਸਮਝ ਲਓ ਵੀ ਇਹਨਾਂ 'ਚ ਕੋਈ ਦਿਮਾਗ ਲਾਉਣ ਦੀ ਲੋੜ ਨਹੀਂ ਵੀ ਅਸੀਂ ਤੁਹਾਨੂੰ ਅੰਡਰ ਵੈਲਿਊ ਰੇਟ ਦੱਸੀਏ, ਫਿਰ ਬੁਲਾ ਕੇ ਫਿਰ ਮੁੜ ਕੇ ਕਹੀਏ ਸਾਡੇ ਕੋਲ ਤਾਂ ਕੱਪੜਾ ਖਤਮ ਹੋ ਗਿਆ।
ਹਾਂਜੀ।
ਇਹੋ ਜਿਹੀ ਹਰਕਤਾਂ, ਇਹੋ ਜਿਹੀਆਂ ਕਰਤੂਤਾਂ ਤੋਂ ਅਸੀਂ ਪਰੇ ਹਾਂ। ਜਿਹੜੀ ਚੀਜ਼ ਦਿਖਾਵਾਂਗੇ ਪਰਮਾਤਮਾ ਜਾਣਦਾ ਵੀ ਦਵਾਂਗੇ, ਠੀਕ ਹੈ ਜੀ।
ਹਾਂਜੀ।
ਬਾਕੀ ਜਿਵੇਂ ਹੁਣ ਕ੍ਰੀਏਸ਼ਨ ਦੀ ਗੱਲ ਕਰੀਏ ਨਾ ਭਾਜੀ, ਹੁਣ ਕ੍ਰੀਏਸ਼ਨ ਦੀ ਗੱਲ ਆ, ਦੇਖੋ ਜੀ, ਇਸ ਟਾਈਪ ਦੇ ਕਨਸੈਪਟ ਨੇ ਆਪਣੇ ਕੋਲ, ਹਨਾ। ਤੁਹਾਡੇ ਵੈਸੇ ਆਨਲਾਈਨ ਆਰਡਰ ਬਹੁਤ ਰੇਅਰ ਆਉਂਦੇ ਆ, ਪਰ ਲੇਕਿਨ ਮੈਂ ਚਾਹੂੰਗਾ ਵੀ ਆਨਲਾਈਨ ਵਾਲੇ ਵੀ ਸੁੱਤੇ ਪਏ ਆ ਜਿਹੜੇ ਉੱਠ ਜਾਣ। ਬਾਈ ਬਾਜੂ ਤੇ ਵਰਕ ਹੈ, ਚੈੱਕ ਕਰੋ ਪੀਸ।
ਹਾਂਜੀ।
ਹੁਣ ਇਹ ਚੀਜ਼ਾਂ ਵੀਰੇ ਪੰਦਰਾਂ ਪੰਦਰਾਂ ਸੌ, ਅਠਾਰਾਂ ਅਠਾਰਾਂ ਸੌ ਹੋਲਸੇਲ ਹੋ ਰਹੀ ਹੈ, ਅੱਠ ਸੌ ਪਚਾਨਵੇਂ ਰੁਪਏ ਦੀ ਰੇਂਜ।
ਲਓ ਜੀ। ਹਾਂਜੀ।
ਦੇਖੋ ਚੀਜ਼ ਫੈਂਸੀ ਹੈ, ਚੀਜ਼ਾਂ ਐਕਸਟਰਾ ਨੇ, ਕਲਰ ਚਾਰਟ ਸੋਹਣੇ ਆ। ਬਾਕੀ ਜਿਨ੍ਹਾਂ ਨੂੰ ਕੁਆਂਟੀਟੀ ਚਾਹੀਦੀ ਹੈ ਮੇਰੇ ਭਰਾਵਾਂ ਨੂੰ, ਸਾਰਾ ਕੁਝ ਆਪਣੇ ਕੋਲ ਭਰਾ, ਐ ਨਹੀਂ ਹੈਗਾ ਵੀ ਇਕੱਲਾ ਸਸਤਾ ਹੀ ਰੱਖੀ ਬੈਠੇ ਆ। ਦੇਖੋ ਵੀਰੇ, ਹੈਂਡ ਵਰਕ ਹੈ ਜੀ। ਤੁਸੀਂ ਸੋਚ ਲਓ ਵੀ ਆਪਣੇ ਭਰਾ ਕੋਲ ਜਾਣਾ ਤੇ ਤੁਹਾਡਾ ਜਿਹੜਾ ਸਾਰੇ ਵਿਆਹ ਦਾ ਕੱਪੜਾ ਸਮਝ ਲਓ ਮੈਂ ਪੰਜਾਹ ਸੱਠ ਪੈਸੇ 'ਚ ਬਣਾ ਸਕਦਾ। ਦੇਖੋ ਜੀ,
ਲਓ ਜੀ, ਵਿਆਹ ਸ਼ਾਦੀਆਂ ਵਾਸਤੇ ਤੁਸੀਂ ਹੈਵੀ ਹੈਵੀ ਸੂਟ ਵਰਕ ਵਾਲੇ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ।
ਪੰਤਾਲੀ ਸੌ ਪੰਜ ਹਜ਼ਾਰ ਦੀ ਰੇਂਜ ਤੋਂ ਘੱਟ ਨਹੀਂ ਮਿਲੂਗਾ ਵੀਰੇ ਕਿਤੇ ਵੀ।
ਹਾਂਜੀ।
ਅਠਾਈ ਸੌ ਪਚਾਨਵੇਂ ਰੁਪਏ 'ਚ ਮੈਂ ਮਾਦਾ ਰੱਖਦਾ ਤੁਹਾਨੂੰ ਮਾਲ ਦੇਣ ਨੂੰ, ਅਠਾਈ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਭਾਜੀ।
ਠੀਕ ਹੈ ਜੀ।
ਇਹ ਆਪਣੀ ਸਮਝ ਲਓ ਲੁਧਿਆਣੇ ਦੀ ਉਹ ਦੁਕਾਨ ਹੈ ਜਿੱਥੇ ਜਿਹੜਾ ਬਰੇਲੀ ਦਾ ਹੈਂਡ ਵਰਕ ਬਰੇਲੀ ਨਾਲੋਂ ਸਸਤਾ ਮਿਲਦਾ ਵੀਰੇ।
ਠੀਕ ਹੈ ਜੀ।
ਬਰੇਲੀ ਤੋਂ ਆਇਆ ਹੈਂਡ ਵਰਕ ਬਰੇਲੀ ਤੋਂ ਹੀ ਸਸਤਾ। ਆਹ ਦੇਖੋ ਜੀ, ਬਾਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ ਆ।
ਹਾਂਜੀ।
ਸ਼ਹਿਰ ਘੁੰਮ ਲਿਓ, ਗਰੰਟੀ ਦਿੰਦਾ ਲੁਧਿਆਣੇ ਦੀ ਪੂਰੇ, ਜੇ ਤੁਹਾਨੂੰ ਇਸ ਭਾਅ ਦੇ ਵਿੱਚ ਹੈਂਡ ਵਰਕ ਦੇ ਸੂਟ ਮਿਲ ਜਾਣ ਵੀਰੇ।
ਹਾਂਜੀ।
ਨਾਲੇ ਕੋਈ ਇਹ ਨਹੀਂ ਵੀ ਇੱਕ ਡਿਜ਼ਾਈਨ ਦਿਖਾਤਾ ਤੇ ਮੁੜ ਕੇ ਭਰਾਸ ਹੋ ਗਿਆ, ਇਹੋ ਜਿਹਾ ਕੰਮ ਨਹੀਂ ਕਦੇ ਕੀਤਾ। ਡਿਜ਼ਾਈਨਿੰਗ, ਵੈਰਾਈਟੀ, ਕੁਆਂਟੀਟੀ ਸਭ ਕੁਝ ਹੈ ਤੁਹਾਡੇ ਵੀਰ ਕੋਲ। ਆਹ ਦੇਖੋ ਜੀ, ਪਿਓਰ ਕਰੇਪ ਤੇ ਬਾਈ ਇਹ ਡਿਜ਼ਾਈਨ ਕਿਸੇ ਨੂੰ ਪਤਾ ਹੋਊਗਾ ਤਾਂ ਚੌਵੀ ਸੌ ਪਚਾਨਵੇਂ ਤੋਂ ਘੱਟ ਨਹੀਂ ਆਣਾ।
ਲਓ ਜੀ, ਹੈਵੀ ਹੈਵੀ ਵਰਕ ਵਾਲੇ ਸੂਟ ਆ।
ਹਾਂ, ਸਤਾਰਾਂ ਸੌ ਪਚਾਨਵੇਂ ਰੁਪਏ ਬਾਈ।
ਹਾਂਜੀ।
ਔਰ ਜੋ ਰੇਟ ਹੈ ਨਾ, ਐ ਨਹੀਂ ਵੀ ਪੰਦਰਾਂ ਸੌ ਮੂੰਹ ਚੱਕ ਕੇ ਦੱਸਤਾ ਗਾਹਕ ਆਇਆ ਉਹ ਇਹ ਤਾਂ ਪੱਚੀ ਸੌ ਦਾ, ਇਹੋ ਜਿਹਾ ਕੰਮ ਨਹੀਂ ਹੈ ਸਰ।
ਹਾਂਜੀ, ਜਿਹੜਾ ਕੁਛ ਵੀਡੀਓ ਦੇ ਵਿੱਚ ਦਿਖਾਵਾਂਗੇ ਉਹੀ ਇੱਥੇ ਮਿਲੂਗਾ।
ਇਸੇ ਕਰਕੇ ਹਾਂ ਉਹੀ ਦਵਾਂਗੇ। ਕੋਸ਼ਿਸ਼ ਇਹੀ ਆ ਵੀ ਕਈ ਵਾਰ ਮਾਲ ਮੁੱਕ ਜਾਂਦਾ, ਪਰ ਚੀਜ਼ਾਂ ਬਹੁਤ ਵਧੀਆ ਦਵਾਂਗੇ।
ਹਾਂਜੀ।
ਹੁਣ ਆਹ ਦੇਖੋ ਜੀ, ਇਹ ਨਹੀਂ ਹੈ ਵੀ ਵੀਰ ਜੇ ਤੁਸੀਂ ਸਾਡੀ ਦੁਕਾਨ ਤੇ ਆਏ ਹੋ ਤਾਂ ਤੁਹਾਨੂੰ ਇਹ ਨਹੀਂ ਮਿਲੂਗਾ।
ਹਾਂਜੀ।
ਆਹ ਦੇਖੋ ਵੀਰ, ਜਿਹੜਾ ਪੱਚੀ ਹਜ਼ਾਰ ਦਾ ਸੂਟ ਆ ਉਹ ਵੀ ਆਪਣੇ ਕੋਲ ਦਸ ਹਜ਼ਾਰ ਨੌ ਸੌ ਪਚਾਨਵੇਂ 'ਚ। ਆਹ ਦੇਖੋ, ਇਹ ਨਹੀਂ ਵੀ ਮਹਿੰਗਾ ਸੂਟ ਆਪਾਂ ਠੱਗੀ ਮਾਰ ਲਈਏ। ਆਹ ਦੇਖੋ ਰੇਟ ਬਾਈ ਲਿਖ ਕੇ ਲਾਇਆ ਵੀ ਤਾਂ ਕਿ ਭਰਾਵਾਂ ਭੈਣਾਂ ਦਾ ਜਿਹੜਾ ਬੈਨੀਫਿਟ।
ਹਾਂਜੀ।
ਭਾਈ ਹਲੇ ਦੁਪੱਟਾ ਨਹੀਂ ਦਿਖਾਇਆ ਤੁਹਾਡਾ ਰੂਹ, ਮੈਂ ਕਹਿੰਦਾ ਤੁਸੀਂ ਕਹਿਣਾ ਯਾਰ ਮਾਨੋ ਕਿਆ ਬਾਤ ਹੈ।
ਹਾਂਜੀ। ਲਓ ਜੀ, ਬਹੁਤ ਹੈਵੀ ਦੁਪੱਟਾ।
ਦੇਖੋ ਭਾਜੀ, ਕਿਉਂਕਿ ਭਾਰਾ ਹੀ ਬਹੁਤ ਹੈ, ਹੈਂਡ ਵਰਕ ਦਾ ਪੀਸ ਹੈ।
ਹਾਂਜੀ।
ਸਾਈਡ ਤੇ ਰੱਖੋ ਮੈਡਮ। ਤੇ ਇੱਕ ਤੁਹਾਨੂੰ ਹੋਰ ਬੈਨੀਫਿਟ ਮੈਂ ਦੱਸਦਾ, ਇੱਕ ਚੀਜ਼ ਮੈਂ ਦਿਖਾਣੀ ਚਾਹੂੰਗਾ ਵੀ ਉਹ ਜਿਹੜੇ ਆਏ ਨੇ ਆਪਣੇ ਕੋਲ ਫਰੋਕ ਸੂਟ, ਹਾਂ ਸ਼ਰਾਰੇ ਸ਼ਰੂਰੇ, ਉਹ ਵੀ ਫਾਇਦੇ ਨਾਲ ਆ ਬਾਈ।
ਮਤਲਬ ਕਹਿਣ ਦਾ ਭਾਵ ਆਹ ਚੀਜ਼ਾਂ ਨੇ ਵੀਰ, ਹੁਣ ਜੇ ਅਸੀਂ ਅਠਾਈ ਪਚਾਨਵੇਂ ਦੇ ਰਹੇ, ਸਾਨੂੰ ਮਾਣ ਹੈ ਨਾ ਚੀਜ਼ਾਂ ਦੇ ਵੀ ਦੇਖੋ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀ ਗਾਹਕ ਦੇ ਪੱਲੇ ਪੈਣ ਵਾਲੀ ਹੈ, ਹਨਾ।
ਲਓ ਜੀ।
ਪਿਓਰ ਦੇ ਬੇਸ ਆ ਵੀਰ।
ਹਾਂਜੀ।
ਦੇਖੋ ਜੀ, ਪਿਓਰ ਕਰੇਬ ਦੀਆਂ ਸਲਵਾਰਾਂ ਨੇ, ਸਲਵਾਰਾਂ ਤੇ ਵੀ ਕੰਮ ਹੈ।
ਹਾਂਜੀ।
ਪੈਂਤੀ ਪੈਂਤੀ ਸੌ, ਪੰਤਾਲੀ ਪੰਤਾਲੀ ਸੌ ਹੋਲਸੇਲ ਹੋ ਰਿਹਾ ਹੈਗਾ। ਇਹੋ ਜਿਹੇ ਕਨਸੈਪਟ ਨੇ ਜਿਹੜੇ ਮੈਂ ਅਠਾਈ ਸੌ ਪਚਾਨਵੇਂ ਚ ਲਾਈਨ ਲਾ ਦੇਣੀ ਹੈ, ਹਨਾ।
ਹਾਂਜੀ। ਲਓ ਜੀ, ਬਹੁਤ ਪਿਆਰਾ ਦੁਪੱਟਾ ਤੇ ਹੈਵੀ ਹੈਵੀ ਦੁਪੱਟੇ ਮਿਲਣਗੇ, ਹੈਵੀ ਵਰਕ ਵਾਲੇ ਸੂਟ।
ਇਸ ਕਰਕੇ ਵੀਰੇ ਜਿਵੇਂ ਹੁਣ ਆਹ ਚੀਜ਼ਾਂ ਨੇ, ਇਹ ਤੁਸੀਂ ਤੁਸੀਂ ਆਪਣੇ ਮੂੰਹੋਂ ਕਹੋਗੇ ਵੀ ਯਾਰ ਵੀਰ ਆਹ ਤੁਸੀਂ ਕਿਆ ਕਰੀ ਜਾਂਦੇ ਹੋ, ਹਨਾ, ਵੀ ਕਿਸੇ ਦਾ ਕੰਮ ਖਰਾਬ ਵੀ ਹੋ ਸਕਦਾ ਇਹਨਾਂ ਚੀਜ਼ਾਂ ਨਾਲ, ਕਿਉਂਕਿ ਇਹ ਛੇ ਛੇ ਹਜ਼ਾਰ ਨੂੰ ਵਿਕ ਰਹੀਆਂ ਨੇ ਵੀਰੇ।
ਹਾਂਜੀ। ਹਾਂਜੀ ਵੀਰੇ।
ਮੰਨਦੇ ਹੋ ਤੁਸੀਂ ਅਨਾਰਕਲੀ ਬਾਰੇ ਸੁਣਿਆ ਹੁਣ, ਫਰੰਟ ਬੈਕ ਕਢਾਈ, ਹਨਾ, ਚੌਵੀ ਸੌ ਪਚਾਨਵੇਂ ਚ ਬਾਈ ਲੰਗਰ ਲਾਇਆ ਹੋਇਆ।
ਹਾਂਜੀ ਹਾਂਜੀ ਹਾਂਜੀ, ਸੁਣਿਆ ਜੀ। ਹਾਂਜੀ। ਸਿਰਫ ਚੌਵੀ ਸੌ ਜੀ।
ਹਾਂ, ਪਿਓਰ ਕਰੇਬ ਆ ਵੀਰੇ, ਇੱਕ ਲੱਖ ਰੁਪਏ ਦਾ ਨਾਮ ਜੇ ਪਿਓਰ ਕਰੇਬ ਨਾ ਹੋਵੇ, ਪਿਓਰ ਚਨੌਨ ਦੇ ਦੁਪੱਟੇ ਨਾ ਹੋਣ।
ਹਾਂਜੀ। ਹਾਂਜੀ। ਲਓ ਜੀ, ਚੌਵੀ ਸੌ ਦਾ ਵਰਕ ਵੀ ਨਹੀਂ ਹੁੰਦਾ,
ਹਾਂ, ਬਸ ਚੌਵੀ ਸੌ ਤੋਂ ਬਾਅਦ ਸਿਲਾਈ ਨਹੀਂ ਹੋਣੀ।
ਸਿਲਾਈ ਨਹੀਂ ਹੋਣੀ, ਸਹੀ ਹੈ ਜੀ।
ਹਾਂ, ਸੋ ਇਸ ਕਰਕੇ ਮੈਂ ਸਾਰਿਆਂ ਨੂੰ ਕਹਿਣਾ ਚਾਹੂੰਗਾ, ਬਹੁਤਾ ਦਿਖਾਉਣ ਦਾ ਕੋਈ ਫਾਇਦਾ ਨਹੀਂ, ਹੋਰ ਕਿਤੇ ਘਰੇ ਹੀ ਨਾ ਰਹਿ ਜਿਓ, ਘਰੋਂ ਹੀ ਆਰਡਰ ਦੇ ਦਿਓ, ਬਿੱਲ ਇੱਥੇ ਹੀ ਬਣਨਾ ਆ ਕੇ ਤੁਹਾਡਾ ਮੋਟਾ।
ਹਾਂਜੀ।
ਤੇ ਜਲਦੀ ਤੋਂ ਪਹਿਲਾਂ ਵਿਜ਼ਿਟ ਕਰੋ ਸਾਡੇ ਸਟੋਰ ਤੇ, ਜਿਹੜੀ ਤੁਹਾਡੀ ਆਪਣੀ ਦੁਕਾਨ ਹੈ ਰੇਲਵੇ ਸਟੇਸ਼ਨ ਦੇ ਬਾਈ ਸਾਹਮਣੇ, J M D mall, J M D Govardhan city centre ਕਹਿੰਦੇ ਉਹਨੂੰ, ਗਰਾਊਂਡ ਫਲੋਰ ਤੇ ਪਹਿਲੀ ਦੁਕਾਨ ਆਪਣੀ, ਅੰਦਰ ਵੜਦੇ ਹੀ ਮੀਸ਼ਾ ਟੈਕਸ ਵੈਬ ਤੁਹਾਡਾ ਆਪਣਾ ਸਟੋਰ, ਜਿੱਥੇ ਮੇਰੇ ਹਿਸਾਬ ਨਾਲ ਬਾਈ ਬਹੁਤ ਅੱਜ ਦੇ ਹਿਸਾਬ ਨਾਲ ਹਨਾ ਵੀ ਮਸਟ ਵਿਜ਼ਿਟ ਸ਼ਾਪ ਹੈ।
ਹਾਂਜੀ।
ਇੱਕ ਵਾਰ ਜ਼ਰੂਰ ਆਓ, ਅਸੀਂ ਨਹੀਂ ਕਹਿੰਦੇ ਸਾਡੇ ਤੋਂ ਕੱਪੜਾ ਲਓ, ਪਰ ਇੱਕ ਵਾਰ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ।
ਠੀਕ ਹੈ, ਧੰਨਵਾਦ ਜੀ।